ਲੋਕਾਂ ਬਹੁਤ ਉਤਸ਼ਾਹ ਹੈ ਜੀ। ਅੱਜ ਮੁਕਤਸਰ 'ਚ ਕੇਜਰੀਵਾਲ ਸਾਹਿਬ ਆ ਰਹੇ ਆ, ਮੁਕਤਸਰ 'ਚ ਰੋਡ ਸ਼ੋਅ ਹੋਣਾ ਹੈ। ਅੱਜ ਅਸੀਂ ਕੱਲ੍ਹ ਸ਼ਾਰਟ ਨੋਟਿਸ ਨਾਲ ਮੈਸੇਜ ਮਿਲਿਆ ਸੀ, ਪਰ ਫਿਰ ਵੀ ਇੰਨੀ ਗਰਮੀ ਹੋਣ ਦੇ ਬਾਵਜੂਦ ਬਹੁਤ ਸੰਗਤ ਜਿਹੜੀ ਹੈ ਉਤਸ਼ਾਹ ਨਾਲ ਪਹੁੰਚੀ ਹੈ ਔਰ ਕਈ ਕਾਫੀ ਸੰਗਤ ਨੇ ਅੱਗੇ ਵੀ ਸਾਡੇ ਨਾਲ ਰਲਣਾ ਪਿੰਡਾਂ 'ਚੋਂ। ਤਾਂ ਮੈਂ ਸਮਝਦਾ ਕਿ ਆਉਣ ਵਾਲੀ ਜਿਹੜੀ ਸਰਕਾਰ ਹੈ, punjab ਦੀ ਜਿਹੜੀ ਲੋਕ ਸਭਾ ਇਲੈਕਸ਼ਨ ਹੋਣੀ ਹੈ, ਉਹਦੇ 'ਚ ਆਪ ਦੀ ਜਿੱਤ ਜਿਹੜੀ ਯਕੀਨੀ ਪ੍ਰਾਪਤ ਕੀਤੀ ਜਾਏਗੀ। ਲੋਕਾਂ ਬਹੁਤ ਉਤਸ਼ਾਹ ਹੈ ਜੀ। ਅੱਜ ਮੁਕਤਸਰ 'ਚ ਕੇਜਰੀਵਾਲ ਸਾਹਿਬ ਆ ਰਹੇ ਆ, ਮੁਕਤਸਰ 'ਚ ਰੋਡ ਸ਼ੋਅ ਹੋਣਾ ਹੈ। ਅੱਜ ਅਸੀਂ ਕੱਲ੍ਹ ਸ਼ਾਰਟ ਨੋਟਿਸ ਨਾਲ ਮੈਸੇਜ ਮਿਲਿਆ ਸੀ, ਪਰ ਫਿਰ ਵੀ ਇੰਨੀ ਗਰਮੀ ਹੋਣ ਦੇ ਬਾਵਜੂਦ ਬਹੁਤ ਸੰਗਤ ਜਿਹੜੀ ਹੈ ਉਤਸ਼ਾਹ ਨਾਲ ਪਹੁੰਚੀ ਹੈ ਔਰ ਕਈ ਕਾਫੀ ਸੰਗਤ ਨੇ ਅੱਗੇ ਵੀ ਸਾਡੇ ਨਾਲ ਰਲਣਾ ਪਿੰਡਾਂ 'ਚੋਂ। ਤਾਂ ਮੈਂ ਸਮਝਦਾ ਕਿ ਆਉਣ ਵਾਲੀ ਜਿਹੜੀ ਸਰਕਾਰ ਹੈ, punjab ਦੀ ਜਿਹੜੀ ਲੋਕ ਸਭਾ ਇਲੈਕਸ਼ਨ ਹੋਣੀ ਹੈ, ਉਹਦੇ 'ਚ ਆਪ ਦੀ ਜਿੱਤ ਜਿਹੜੀ ਯਕੀਨੀ ਪ੍ਰਾਪਤ ਕੀਤੀ ਜਾਏਗੀ। ਲੋਕਾਂ ਬਹੁਤ ਉਤਸ਼ਾਹ ਹੈ ਜੀ। ਅੱਜ ਮੁਕਤਸਰ 'ਚ ਕੇਜਰੀਵਾਲ ਸਾਹਿਬ ਆ ਰਹੇ ਆ, ਮੁਕਤਸਰ 'ਚ ਰੋਡ ਸ਼ੋਅ ਹੋਣਾ ਹੈ। ਅੱਜ ਅਸੀਂ ਕੱਲ੍ਹ ਸ਼ਾਰਟ ਨੋਟਿਸ ਨਾਲ ਮੈਸੇਜ ਮਿਲਿਆ ਸੀ, ਪਰ ਫਿਰ ਵੀ ਇੰਨੀ ਗਰਮੀ ਹੋਣ ਦੇ ਬਾਵਜੂਦ ਬਹੁਤ ਸੰਗਤ ਜਿਹੜੀ ਹੈ ਉਤਸ਼ਾਹ ਨਾਲ ਪਹੁੰਚੀ ਹੈ ਔਰ ਕਈ ਕਾਫੀ ਸੰਗਤ ਨੇ ਅੱਗੇ ਵੀ ਸਾਡੇ ਨਾਲ ਰਲਣਾ ਪਿੰਡਾਂ 'ਚੋਂ। ਤਾਂ ਮੈਂ ਸਮਝਦਾ ਕਿ ਆਉਣ ਵਾਲੀ ਜਿਹੜੀ ਸਰਕਾਰ ਹੈ, punjab ਦੀ ਜਿਹੜੀ ਲੋਕ ਸਭਾ ਇਲੈਕਸ਼ਨ ਹੋਣੀ ਹੈ, ਉਹਦੇ 'ਚ ਆਪ ਦੀ ਜਿੱਤ ਜਿਹੜੀ ਯਕੀਨੀ ਪ੍ਰਾਪਤ ਕੀਤੀ ਜਾਏਗੀ। ਲੋਕਾਂ ਬਹੁਤ ਉਤਸ਼ਾਹ ਹੈ ਜੀ। ਅੱਜ ਮੁਕਤਸਰ 'ਚ ਕੇਜਰੀਵਾਲ ਸਾਹਿਬ ਆ ਰਹੇ ਆ, ਮੁਕਤਸਰ 'ਚ ਰੋਡ ਸ਼ੋਅ ਹੋਣਾ ਹੈ। ਅੱਜ ਅਸੀਂ ਕੱਲ੍ਹ ਸ਼ਾਰਟ ਨੋਟਿਸ ਨਾਲ ਮੈਸੇਜ ਮਿਲਿਆ ਸੀ, ਪਰ ਫਿਰ ਵੀ ਇੰਨੀ ਗਰਮੀ ਹੋਣ ਦੇ ਬਾਵਜੂਦ ਬਹੁਤ ਸੰਗਤ ਜਿਹੜੀ ਹੈ ਉਤਸ਼ਾਹ ਨਾਲ ਪਹੁੰਚੀ ਹੈ ਔਰ ਕਈ ਕਾਫੀ ਸੰਗਤ ਨੇ ਅੱਗੇ ਵੀ ਸਾਡੇ ਨਾਲ ਰਲਣਾ ਪਿੰਡਾਂ 'ਚੋਂ। ਤਾਂ ਮੈਂ ਸਮਝਦਾ ਕਿ ਆਉਣ ਵਾਲੀ ਜਿਹੜੀ ਸਰਕਾਰ ਹੈ, punjab ਦੀ ਜਿਹੜੀ ਲੋਕ ਸਭਾ ਇਲੈਕਸ਼ਨ ਹੋਣੀ ਹੈ, ਉਹਦੇ 'ਚ ਆਪ ਦੀ ਜਿੱਤ ਜਿਹੜੀ ਯਕੀਨੀ ਪ੍ਰਾਪਤ ਕੀਤੀ ਜਾਏਗੀ। ਲੋਕਾਂ ਬਹੁਤ ਉਤਸ਼ਾਹ ਹੈ ਜੀ। ਅੱਜ ਮੁਕਤਸਰ 'ਚ ਕੇਜਰੀਵਾਲ ਸਾਹਿਬ ਆ ਰਹੇ ਆ, ਮੁਕਤਸਰ 'ਚ ਰੋਡ ਸ਼ੋਅ ਹੋਣਾ ਹੈ। ਅੱਜ ਅਸੀਂ ਕੱਲ੍ਹ ਸ਼ਾਰਟ ਨੋਟਿਸ ਨਾਲ ਮੈਸੇਜ ਮਿਲਿਆ ਸੀ, ਪਰ ਫਿਰ ਵੀ ਇੰਨੀ ਗਰਮੀ ਹੋਣ ਦੇ ਬਾਵਜੂਦ ਬਹੁਤ ਸੰਗਤ ਜਿਹੜੀ ਹੈ ਉਤਸ਼ਾਹ ਨਾਲ ਪਹੁੰਚੀ ਹੈ ਔਰ ਕਈ ਕਾਫੀ ਸੰਗਤ ਨੇ ਅੱਗੇ ਵੀ ਸਾਡੇ ਨਾਲ ਰਲਣਾ ਪਿੰਡਾਂ 'ਚੋਂ। ਤਾਂ ਮੈਂ ਸਮਝਦਾ ਕਿ ਆਉਣ ਵਾਲੀ ਜਿਹੜੀ ਸਰਕਾਰ ਹੈ, punjab ਦੀ ਜਿਹੜੀ ਲੋਕ ਸਭਾ ਇਲੈਕਸ਼ਨ ਹੋਣੀ ਹੈ, ਉਹਦੇ 'ਚ ਆਪ ਦੀ ਜਿੱਤ ਜਿਹੜੀ ਯਕੀਨੀ ਪ੍ਰਾਪਤ ਕੀਤੀ ਜਾਏਗੀ। ਲੋਕਾਂ ਬਹੁਤ ਉਤਸ਼ਾਹ ਹੈ ਜੀ। ਅੱਜ ਮੁਕਤਸਰ 'ਚ ਕੇਜਰੀਵਾਲ ਸਾਹਿਬ ਆ ਰਹੇ ਆ, ਮੁਕਤਸਰ 'ਚ ਰੋਡ ਸ਼ੋਅ ਹੋਣਾ ਹੈ। ਅੱਜ ਅਸੀਂ ਕੱਲ੍ਹ ਸ਼ਾਰਟ ਨੋਟਿਸ ਨਾਲ ਮੈਸੇਜ ਮਿਲਿਆ ਸੀ, ਪਰ ਫਿਰ ਵੀ ਇੰਨੀ ਗਰਮੀ ਹੋਣ ਦੇ ਬਾਵਜੂਦ ਬਹੁਤ ਸੰਗਤ ਜਿਹੜੀ ਹੈ ਉਤਸ਼ਾਹ ਨਾਲ ਪਹੁੰਚੀ ਹੈ ਔਰ ਕਈ ਕਾਫੀ ਸੰਗਤ ਨੇ ਅੱਗੇ ਵੀ ਸਾਡੇ ਨਾਲ ਰਲਣਾ ਪਿੰਡਾਂ 'ਚੋਂ। ਤਾਂ ਮੈਂ ਸਮਝਦਾ ਕਿ ਆਉਣ ਵਾਲੀ ਜਿਹੜੀ ਸਰਕਾਰ ਹੈ, punjab ਦੀ ਜਿਹੜੀ ਲੋਕ ਸਭਾ ਇਲੈਕਸ਼ਨ ਹੋਣੀ ਹੈ, ਉਹਦੇ 'ਚ ਆਪ ਦੀ ਜਿੱਤ ਜਿਹੜੀ ਯਕੀਨੀ ਪ੍ਰਾਪਤ ਕੀਤੀ ਜਾਏਗੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।